ਹਾਂਜੀ ਬਈ, ਅੱਜ ਦਿਨ ਬੁੱਧਵਾਰ ਹੈ ਤੇ ਆਪਣੇ ਕੋਲੇ ਸਰਦਾਰ ਮਹਿੰਦਰ ਸਿੰਘ ਜੀ ਤੇ ਇਹਨਾਂ ਦੀ ਬੇਟੀ ਕਰਮਜੀਤ ਕੌਰ ਆਏ ਨੇ। ਕਰਮਜੀਤ ਕੌਰ ਕੈਂਸਰ ਰੋਗ ਤੋਂ ਪੀੜਿਤ ਨੇ ਤੇ ਤੁਹਾਨੂੰ ਪਤਾ ਹੈ ਕਿ ਕੈਂਸਰ ਦਾ ਨਾਮ ਹੀ ਬਹੁਤ ਜ਼ਿਆਦਾ ਖਤਰਨਾਕ ਹੈ। ਇਹ ਜੋ ਸਾਡੀ ਭੈਣ ਹੈ, ਇਹਦੇ ਕਮਾਉਣ ਵਾਲਾ ਕੋਈ ਨਹੀਂਗਾ, ਇਹਨਾਂ ਦੇ ਪਤੀ ਵੀ ਨਹੀਂਗਾ ਤੇ ਇਹਨਾਂ ਦੀ ਇੱਕ ਬੇਟੀ ਹੈ ਤੇ ਇਹਨਾਂ ਦਾ ਸਹਾਰਾ ਸਿਰਫ ਇਹਨਾਂ ਦੇ ਬਜ਼ੁਰਗ ਪਿਤਾ ਜੀ। ਇਹ ਕਿਉਂ ਆਏ? ਇਹਨਾਂ ਦੀ ਦਵਾਈ ਹੋਮੀ ਭਾਬਾ ਕੈਂਸਰ ਹਸਪੀਟਲ ਸੰਗਰੂਰ ਚੋਂ ਚੱਲਦੀ ਹੈ ਤੇ ਇਹ ਇਸ ਲਈ ਆਏ ਕਿ ਆਰਥਿਕ ਰੂਪ ਤੇ ਬਹੁਤ ਕਮਜ਼ੋਰ ਨੇ, ਕਮਾਈ ਦਾ ਕੋਈ ਸਾਧਨ ਨਹੀਂਗਾ। ਤਾਂ ਇਹ ਭੈਣ ਸਾਡੇ ਕੋਲੇ ਇੱਕ ਬੇਨਤੀ ਲੈ ਕੇ ਆਈ ਤੇ ਸਾਡੀ ਭੈਣ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਨੂੰ ਸਾਡੇ ਲੋਕਾਂ ਦੇ ਨਾਲ ਖੜਨਾ ਚਾਹੀਦਾ ਹੈ। ਜਦੋਂ ਖਾਸ ਕਰਕੇ ਉਹ ਵਿਪਦਾ ਦੇ ਵਿੱਚ ਹੋਣ ਜਾਂ ਆਰਥਿਕ ਰੂਪ ਤੋਂ ਕਮਜ਼ੋਰ ਹੈ, ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਮੈਂ ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਜੋ ਇਸ ਭੈਣ ਦੇ ਹਾਲਾਤ ਨੇ, ਬਹੁਤ ਭਿਆਨਕ ਨੇ, ਬਹੁਤ ਦਰਦ ਭਰੇ ਨੇ, ਤਾਂ ਸਾਨੂੰ ਇਸ ਭੈਣ ਨੂੰ ਆਪਦੀ ਭੈਣ ਸਮਝਦੇ ਹੋਏ ਆਰਥਿਕ ਰੂਪ ਤੇ ਇਹਦੀ ਮਦਦ ਕਰਨੀ ਚਾਹੀਦੀ ਹੈ। ਅਸੀਂ ਇਸ ਵੀਡੀਓ ਦੇ ਵਿੱਚ ਜੋ ਹੈ ਸਾਡੀ ਭੈਣ ਕਰਮਜੀਤ ਕੌਰ ਹੈ, ਇਹਨਾਂ ਦੇ ਪਿਤਾ ਜੀ ਮਹਿੰਦਰ ਸਿੰਘ ਜੀ ਨੇ, ਇਹਨਾਂ ਦੀ ਅਕਾਊਂਟ ਡਿਟੇਲ ਵੀ ਦਵਾਂਗੇ। ਜ਼ਿਆਦਾ ਤੋਂ ਜ਼ਿਆਦਾ ਇਸ ਭੈਣ ਦੀ ਮਦਦ ਕਰਨੀ ਹੈ। ਪਹਿਲਾਂ ਵੀ ਬਾਈ ਭਾਨਾ ਵੀਡੀਓ ਪਾਉਂਦਾ ਹੁੰਦਾ ਸੀ, ਹੁਣ ਬਾਈ ਭਾਨਾ ਆਪ ਬਾਹਰ ਗਿਆ 5 ਸਤੰਬਰ ਤੱਕ। ਤਾਂ ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਅੱਜ ਇਹ ਆਪਣੇ ਕੋਲੇ ਕੋਟਦੂਨੇ ਬਾਈ ਭਾਨੇ ਦੇ ਘਰੇ ਆਏ ਹੋਏ, ਅੱਜ ਦਿਨ ਬੁੱਧਵਾਰ ਸੀ, ਤੇ ਇਹ ਬੇਨਤੀ ਕਬੂਲ ਕਰਨੀ ਆ, ਸਾਡੀ ਭੈਣ ਦੇ ਨਾਲ ਖੜਨਾ, ਵੱਧ ਤੋਂ ਵੱਧ ਇਸ ਭੈਣ ਦੀ ਮਦਦ ਕਰਨੀ, ਤਾਂ ਜੋ ਇਹਨਾਂ ਦੀ ਇੱਕ ਬੇਟੀ ਹੈ, ਇਹ ਬਜ਼ੁਰਗ ਹੈ, ਕਮਾਈ ਵਾਲਾ ਕੋਈ ਇਹਨਾਂ ਕੋਲ ਸਾਧਨ ਨਹੀਂ। ਦਵਾਈਆਂ ਤੁਹਾਨੂੰ ਪਤਾ ਹੈ ਕੈਂਸਰ ਦੀਆਂ ਬਹੁਤ ਮਹਿੰਗੀਆਂ ਆਉਂਦੀਆਂ ਨੇ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਬਾਈ ਕਿ ਇਹਨਾਂ ਦੀ ਆਪਾਂ ਮੇਰੀ ਭੈਣ ਦੀ ਜ਼ਿਆਦਾ ਤੋਂ ਜ਼ਿਆਦਾ ਮਦਦ ਕਰਨੀ। ਦੇਖੋ, ਕਰਨ ਕਰਾਉਣ ਵਾਲਾ ਪ੍ਰਮਾਤਮਾ, ਆਪੇ ਕੋਸ਼ਿਸ਼ ਕਰ ਸਕਦੇ ਆ, ਅਸੀਂ ਵੀ ਕਰ ਰਹੇ ਹਾਂ, ਤੁਸੀਂ ਵੀ ਕੋਸ਼ਿਸ਼ ਕਰੋ, ਆਰਥਿਕ ਰੂਪ ਤੇ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਮਦਦ ਕਰ ਸਕਦੇ ਆ ਕਰਿਓ, ਤਾਂ ਜੋ ਸਾਡੀ ਭੈਣ ਨੂੰ ਕੁਛ ਨਾ ਕੁਛ ਸਹਾਇਤਾ ਮਿਲ ਸਕੇ, ਕੀ ਤਾਂ ਪ੍ਰਮਾਤਮਾ ਦੀ ਕਿਰਪਾ ਹੋ ਜੇ, ਸਾਡੀ ਭੈਣ ਠੀਕ ਹੀ ਹੋ ਜੇ ਆਪਣੇ ਸਾਰਿਆਂ ਦੇ ਸਹਿਯੋਗ ਦੇ ਨਾਲ। ਤੇ ਪ੍ਰਮਾਤਮਾ ਤੋਂ ਦੁਆ ਵੀ ਕਰਨੀ ਕਿ ਸਾਡੀ ਭੈਣ ਸਵਸਥ ਹੋਵੇ ਆਪਦੀ ਬੇਟੀ ਦੇ ਨਾਲ ਤੇ ਆਪਦੀ ਜੋ ਬਜ਼ੁਰਗ ਹੈ ਉਹਨਾਂ ਦਾ ਸਹਾਰਾ ਹੈ। ਮੇਰੀ ਭੈਣ ਦਾ ਸਹਾਰਾ ਇਹਨਾਂ ਦਾ ਬਜ਼ੁਰਗ ਹੈ ਤੇ ਬਜ਼ੁਰਗ ਦਾ ਸਹਾਰਾ ਸਾਡੀ ਭੈਣ ਹੈ, ਇੱਕ ਇਹਨਾਂ ਦੇ ਬੇਟੀ ਹੈ, ਕਮਾਈ ਵਾਲਾ ਇਹਨਾਂ ਦੇ ਕੋਈ ਨਹੀਂ। ਸਾਰੇ ਵੀਰਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਹਾਲਾਤ ਪਰਿਵਾਰ ਦੇ ਸੁਧਰ ਸਕਣ।